ਸਰਬੰਨ ਆਂਦਾ ਰਿਆ ਮੈਂ ਬਹੁਤ ਸੁਣੀ ਦਿੱਤਾ ਲਾਗੂ ਸੁਣਾ ਬਣਿਆ ਅਰਦਾਸ ਇਹ ਕਾਰਨ ਆਇਆ ਕਿ ਅੰਮ੍ਰਿਤਸਰ ਦੇ ਵਿੱਚ ਹਰਮੰਦਰ ਸਾਹਿਬ ਦੇ ਨਾਲ ਹੀ ਗਹਿਰਾ ਲੱਗ ਰਿਹਾ ਜਣਾ ਪਾਲਦ ਵਾਲਾ ਉੱਥੇ ਬਾਬਾ ਸਾਹਿਬ ਦਾਦੇ ਵੀਮਰੋ ਉਮੀਦਗਰ ਜੀ ਭਾਰਦੇ ਸਰਦਾਰ ਦੇ ਨਮਾਤਾ ਜਿੱਦੀ ਪ੍ਰਤਿਮਾ ਲੱਗੀ ਦੀ ਏ ਉੱਥੇ ਕੋਈ ਸ਼ਿਵਾਰਤੀ ਬੰਦਾ ਏ ਜਿਹੜਾ ਇੱਕ ਐਡੀ ਵੱਡੀ ਪੌੜੀ ਲਾ ਕੇ ਚੜ ਗਿਆ ਉੱਪਰ ਉਸ ਨੂੰ ਥੰਡੇ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਸੰਵਿਧਾਨ ਨੂੰ ਵੀ ਹਿਜਰਾਇਆ ਗਿਆ ਜਿੱਥੇ ਬਣਿਆ ਵਾ ਅੰਮ੍ਰਿਤਸਰ ਦੇ ਬੰਦੇ ਸੀ ਅੱਜ ਬਟਾਲੇ ਦੇ ਦੋਜ ਮਤ ਕੀਤਾ ਜਾ ਰਿਹਾ ਵਾ ਉਹ ਬੰਦਾ ਫੜਿਆ ਗਿਆ ਵਾ ਪਰ ਉਹਨੂੰ ਫੜੇ ਜਾਂਦੇ ਇਹ ਸਾਡਾ ਮੰਗ ਇਹ ਹੈਗੀ ਆ ਕਿ ਜੋਗੀ ਹੋੜਾ ਕੁਸ਼ੋਕੜ ਕੀ ਆ ਉਹਨੂੰ ਭੇਜਣ ਵਾਲਾ ਬੰਦਾ ਕੌਣ ਆ ਇਸ਼ਾਰਾਤ ਕਰਾਉਣ ਵਾਲਾ ਬੰਦਾ ਕੌਣ ਆ ਕਿਉਂਕਿ ਇੱਕ ਬੰਦਾ ਇਹਨਾਂ ਨੂੰ ਮੋਗੇ ਦਿੰਦਾ ਉਹ ਮੋਗੇ ਤੋਂ ਆਵੇ ਅੰਮ੍ਰਿਤਸਰ ਦੇ ਵਿੱਚ ਆ ਕੇ ਚਾਰਜ ਕਰਨ ਲਿਆ ਵਾ ਯਾਦ ਉਹਤਰਾ ਵਿਸਨੀਕ ਹੋਵੇ ਫੇਰ ਵਾ ਕਹੇਗੀ ਬਿਲਕੁਲ ਦੁਬਈ ਦੇ ਨਾਲ ਦੁਬਈ ਮੋ ਗਿਆ ਮੋ ਗਿਆ ਉੱਥੇ ਆ ਰਿਹਾ ਅੰਮ੍ਰਿਤਸਰ ਇਹਦੇ ਪਿੱਛੇ ਕੋਈ ਨਾ ਕੋਈ ਸਿਆਸਤੀ ਆ ਜਿਨੇ ਕੰਮ ਕਰਾਇਆ ਹੈ ਆਪਾਂ ਉਹਨੂੰ ਵਿਖਣਨ ਦੇ ਵਿੱਚ ਬੰਦੇ ਹੈ ਕਿ ਇਹਨੇ ਆਪਣੇ ਸਾਹਮਣੇ ਆਉਣ ਪ੍ਰਸ਼ਾਸਨ ਨੇ ਇਹੋ ਬੇਨਤੀ ਆ ਕਿ ਉਹ ਬੰਦਿਆਂ ਨੂੰ ਕਿ ਲੋ ਜੇਕਰ ਉਹ ਬੰਦੇ ਨਹੀਂ ਆਉਂਦੇ ਤਾਂ ਪੂਰੇ ਪੰਜਾਬ ਨੂੰ ਬੰਦ ਕੀਤਾ ਜਾਏਗਾ ਨਾ ਵੀ ਕੀ ਕਰਾਂ ਫਾਈ ਕਰਮਚਾਰੀ ਯੂਨੀਅਨ ਫਾਈਸ ਪ੍ਰਧਾਨ ਪੰਜਾਬ ਜਿੱਤੇ ਦਿਨੀ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਜਿਹੜੀ ਮੰਦਭਾਗੀ ਘਟਨਾ ਆਈ ਆ ਭਾਰਤ ਰਤਨ ਸੰਵਿਧਾਨ ਨਿਰਮਾਤਾ बाबा साहेब ਅੰਬੇਦਕਰ ਜੀ ਦੀ ਜਿਹੜੀ ਸਟੈਚੂ ਉੱਥੇ ਲੱਗੀ ਗਈ ਸੀ ਕਿਸੇ ਇੱਕ ਵਿਅਕਤੀ ਨੇ ਉਸ ਸਟੈਚੂ ਦੇ ਨਾਲ ਬੇਅਦਬੀ ਕੀਤੀ ਉਸ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਔਰ ਸੰਵਿਧਾਨ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਇਸ ਘਟਨਾ ਦੇ ਨਾਲ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀਆਂ ਸਾਡੀਆਂ ਸੰਸਥਾਵਾਂ ਸਾਡੇ ਵਾਲਮੀਕ ਭਾਈਚਾਰੇ ਔਰ ਜਿੰਨੀਆਂ ਵੀ ਸਾਡੀਆਂ ਬਲਡ ਦੇ ਵਿੱਚ ਸਾਥੀ ਰਹਿੰਦੇ ਨੇ ਉਹਨਾਂ ਦੀਆਂ ਭਾਵਨਾਵਾਂ ਨੂੰ ਬਹੁਤ ਥੇਸ ਲੱਗੀ ਐ ਪੰਜਾਬ ਸਰਕਾਰ ਤੋਂ ਅਸੀਂ ਮੰਗ ਕਰਦੇ ਆ ਕਿ ਜੇ ਕਿਸੇ ਨੇ ਵੀ ਇਸ ਘਟਨਾ ਨੂੰ ਕੀਤਾ ਹੋਆ ਉਹਦੇ ਤੇ ਪੰਦੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਇੱਕ ਕਮੇਟੀ ਬਣਾ ਕੇ ਇਸ ਚੀਜ਼ ਦੀ ਜਾਂਚ ਕਰਵਾਈ ਜਾਵੇ ਕਿ ਇਸ ਘਟਨਾ ਨੂੰ ਅੰਜਾਮ ਦੇਣ ਦੇ ਪਿੱਛੇ ਕੀ ਉਹਨਾਂ ਦਾ ਇੱਕ ਮਤਲਬ ਪਰਪਸੀ ਕੱਲਾ ਬੰਦਾ ਕੋਈ ਵੀ ਅਡੀ ਤਕੜੀ ਘਟਨਾ ਨੂੰ ਅੰਜਾਮ ਨਹੀਂ ਦੇ ਸਕਦਾ ਇਹ ਤੇ ਉਹ ਸਿਸਟਮ ਚੱਲਦਾ ਪਿਆ ਵਾ ਜਿਹੜੇ ਪੰਜਾਬ ਦੇ ਵਿੱਚ ਵੀ ਹਿੰਦੂ ਸਿੱਖ ਭਾਈਚਾਰਾ ਵਾ ਉਹ ਖਤਮ ਹੋ ਜੇ ਤੇ ਇਹਨਾਂ ਦੀਆਂ ਭਾਵਨਾਵਾਂ ਨੂੰ ਤੋੜ ਮਰੋੜ ਕੇ ਤੇ ਜਿਹੜੇ ਹਾਲਾਤਾਂ ਦੇ ਵਿੱਚ ਪਹਿਲੇ ਹੀ ਦੀਆਂ ਉਹ ਹਾਲਾਤਾਂ ਦੇ ਵਿੱਚ ਪਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬਾਬਾ ਸਾਹਿਬ ਦੀ ਬੇਅਦਬੀ ਨੂੰ ਬਿਲਕੁਲ ਨਹੀਂ برداشت ਕੀਤਾ ਜਾਏਗਾ ਪੂਰੇ ਵਰਲਡ ਦੇ ਵਿੱਚ ਬਾਬਾ ਸਾਹਿਬ ਜੀ ਦੀ ਪ੍ਰਤਮਾ ਦੀ ਪੂਜਾ ਕਰਦੇ ਆ ਸਾਡੇ ਭਗਵਾਨਾਂ ਔਰ ਜਿਹੜੀ 26 ਤਰੀਕ ਵਾਲੇ ਦਿਨ ਰਿਪਬਲਿਕ ਡੇ ਤੇ ਘਟਨਾ ਹੋਈ ਆ ਉਸ ਦਿਨ ਚੇਦੀ ਕਰਦੇ ਆ ਆ ਅਸੀਂ ਪੂਰੇ ਪੰਜਾਬ ਭਰ ਦੀਆਂ ਜਿੰਨੀਆਂ ਸਾਡੀਆਂ ਪੰਜਾਬ ਦੀ ਜੱਥੇਬੰਦੀਆਂ ਵਾਂ ਅਸੀਂ ਉਹਨਾਂ ਦੀ ਕਾਲ ਦੀ ਵੇਟ ਕਰਾਂਗੇ ਜੇਕਰ ਸਾਡੇ ਸਮਾਜ ਵੱਲੋਂ ਪੰਜਾਬ ਦੀ ਜੱਥੇਬੰਦੀਆਂ ਵੱਲੋਂ ਕਾਲ ਆਈ ਕਿ ਸ਼ਹਿਰ ਨੂੰ ਬੰਦ ਕਰਨਾ ਤੇ ਅਈ ਉਸ ਚੀਜ਼ ਤੇ ਵੀ ਬਟਾਲੇ ਵਾਸੀਆਂ ਨੂੰ ਸਹਿਯੋਗ ਕਰਕੇ ਬਟਾਲੇ ਨੂੰ ਬੰਦ ਕਰਨ ਦੀ ਕਾਲ ਕਰਾਂਗੇ ਅੱਜ ਦਾ ਜਿਹੜਾ ਸਾਡਾ ਰੋਸ਼ਮਜਾਰਾ ਸੀ ਸਰਵੇਈ ਕਿ ਪੰਜਾਬ ਸਰਕਾਰ ਮੁੱਖ ਮੰਤਰੀ ਭਗਵਾਨ ਮੰਨ ਜੀ ਦਾ ਤੇ ਐਸਜੀਡੀ ਜਾਂਚ ਕਰਵਾਈ ਜਾਏ ਤੇ ਸਖਤ ਸਖਤ ਕਾਰਵਾਈ ਕਰਕੇ ਬੋਸ਼ਨਾ ਤੇ ਜਿਹੜੀ ਭਾਂਦੀ ਕਾਰਵਾਈ ਕੀਤੀ ਜਾਵੇ ਇਹ ਤਕਰੀਬਨ 1 ਘੰਟੇ ਦਾ ਪਰਨਾਵਾ ਅਸੀਂ ਰੋਡ ਜਾਮ ਕੀਤਾ ਵਾ ਰੋਸ਼ ਮਜਾਰਾ ਉਤੀ ਜਿਹੜਾ ਸਾਡਾ ਰੋਸ਼ ਆ ਤੁਹਾਡੇ ਕੋਲ ਇਹੀ ਇੱਕ ਜਰੀਆ ਵਾ ਕਿ ਆਪਣਾ ਜਿਹੜਾ ਸਮਾਜ ਨੂੰ ਇਕੱਠਾ ਕੀਤਾ ਆਪਣੀਆਂ ਜਿਹੜੀਆਂ ਧਾਰਮਿਕ ਜਥੇਬੰਦੀਆਂ ਨੂੰ ਇਕੱਠਾ ਕੀਤਾ ਵਾ ਤੇ ਬਟਾਲੇ ਦੇ ਵਿੱਚ ਰੋਸ਼ ਮਜਾਰਾ ਕਰਦੇ ਸ਼ਾਇਦ ਇਹ ਪਲਾਂਟ ਆ ਕੋਈ ਏਜੰਸੀਆਂ ਹੋਣ ਜਾਂ ਕਿਤੇ ਕੋਈ ਇਹਦੇ ਵਿੱਚ ਕੋਈ ਕੋਈ ਅਜਿਹੀ ਚੀਜ਼ ਹੋਵੇ ਜਿਹੜਾ ਸਮਾਜ ਦੇ ਵਿੱਚ ਜਿਹੜੇ ਬੜੇ ਪਿਆਰ ਨਾਲ ਲੋਕ ਚੱਲਦੇ ਪਿਆ ਉਹਨਾਂ ਨੂੰ ਚਾਹੇ ਹੀ ਆ ਗਈ ਅਸ਼ਾਂਤੀ ਇੱਥੇ ਫਾਲੇ ਜਿਹੜੇ ਲੋਕ ਆ ਭੜਦਣਾ ਤੇ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਹੋ